ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਇਆ ਸੀ ਮੈਂ ਇੱਧਰ ਖੇਤ ਵੱਲ ਨੂੰ ਗੇੜਾ ਮਾਰਨ ਤੇ ਮੈਂ ਕਿਹਾ ਚਲੋ ਨਾਲੇ ਦੇਖ ਕੇ ਚੱਲਦੇ ਆਂ ਵੀ ਮੱਕੀ ਜੰਮ ਪਈ ਕਿ ਨਹੀਂ। ਤੇ ਮੱਕੀ ਵਧੀਆ ਜੰਮੀ ਹੋਈ ਆ, ਪਰ ਥੋੜ੍ਹੀ ਨਾ ਬਿਰਲੀ ਬਿਰਲੀ ਹੋਈ ਹੋਈ ਆ, ਜਾਣੀ ਅੱਧੀ ਮੱਕੀ ਹਲੇ ਜੰਮਣ ਤੋਂ ਰਹਿੰਦੀ ਆ। ਮੈਂ ਦਿਖਾਨਾ ਤੁਹਾਨੂੰ ਸਾਰਿਆਂ ਨੂੰ। ਆਹ ਲਓ ਜੀ, ਆਹ ਜੰਮੀ ਹੋਈ ਆ ਮੱਕੀ, ਤੁਹਾਨੂੰ ਦਿਖਦੀ ਹੋਣੀ ਆ। ਤੇ ਇੱਧਰ ਵੀ ਆ। ਹਲੇ ਅੱਧੀ ਮੇਰੇ ਖਿਆਲ ਨਾਲ ਰਹਿੰਦੀ ਆ ਵਿੱਚ ਨੂੰ, ਤੁਰੀ ਹੋਈ ਹੋਣੀ ਆ, ਹੌਲੀ ਹੌਲੀ ਜੰਮੂਗੀ। ਤੇ ਚਲੋ ਬਾਕੀ ਨਿਕਲ ਆਈ ਆ ਬਾਹਰ। ਬਾਕੀ ਦੇਖਦੇ ਹਾਂ, ਜੇ 2-4 ਦਿਨ ਤੱਕ ਨਾ ਨਿਕਲੀ ਸਾਰੀ ਮੱਕੀ ਤਾਂ ਸ਼ਾਇਦ ਇੱਕ ਪਾਣੀ ਹੋਰ ਲਾਈਏ ਤਾਂ ਸ਼ਾਇਦ ਫਿਰ ਉਹ ਜਿਹੜੀ ਨਹੀਂ ਨਿਕਲੀ ਉਹ ਵੀ ਨਿਕਲ ਆਊਗੀ, ਤਾਂ ਉਹ ਦੇਖਦੇ ਹਾਂ। ਤੇ ਬਾਕੀ ਨਿਕਲੇ ਮੱਕੀ ਵਧੀਆ ਐਨ। ਇੱਧਰ ਮੈਂ ਤੁਹਾਨੂੰ ਦਿਖਾਨਾ ਹੁਣ। ਆਹ ਲਓ ਜੀ, ਆਹ ਖੜ੍ਹੀ ਹੈ ਮੱਕੀ। ਸੋ ਦੇਖਾਂਗੇ, ਜੇ ਨਾ ਨਿਕਲੀ ਸਾਰੀ ਮੱਕੀ ਜਾਂ ਬਿਰਲੀ ਬਿਰਲੀ ਨਿਕਲੀ ਤਾਂ ਇੱਕ ਪਾਣੀ 3-4 ਦਿਨਾਂ ਤੱਕ ਲਾਵਾਂਗੇ ਮੇਰੇ ਖਿਆਲ ਨਾਲ। ਤੇ ਬਾਕੀ ਕੱਲ੍ਹ ਨੂੰ ਸਾਡਾ ਸ਼ੂਟ ਆ, ਨਵਾਂ ਸੀਰੀਅਲ ਸ਼ੁਰੂ ਕੀਤਾ ਹੋਇਆ ਲਾਣੇਦਾਰ। ਜਨਵਰੀ ਸ਼ੂਟ ਸ਼ੁਰੂ ਕੀਤਾ ਸੀ, ਥੋੜ੍ਹਾ ਡਿਲੇ ਹੋ ਗਿਆ, ਉਹਦੇ ਵੀ ਕਾਰਨ ਨੇ। ਜਨਵਰੀ 'ਚ ਅਸੀਂ ਪਹਿਲਾ ਐਪੀਸੋਡ ਰਿਲੀਜ਼ ਕਰਨਾ ਸੀ। ਸੋ ਹੁਣ ਦੇਖਦੇ ਹਾਂ ਵੀ ਕੱਲ੍ਹ ਨੂੰ ਸੰਡੇ ਆ, ਤਾਂ ਨੈਕਸਟ ਸੰਡੇ ਅਸੀਂ ਕਰੀਏ ਪਹਿਲਾ ਐਪੀਸੋਡ ਰਿਲੀਜ਼। ਤੇ ਪੈਰ ਲਿਬੜ ਗਏ।
ਤੇ ਅਸੀਂ ਕੱਲ੍ਹ ਨੂੰ ਕਰਾਂਗੇ ਅਗਲਾ ਐਪੀਸੋਡ ਸ਼ੂਟ, ਤੇ ਕੱਲ੍ਹ ਨੂੰ ਸੰਡੇ ਤੇ ਵੀਡੀਓ ਪੈਣੀ ਹੈ। ਕੱਲ੍ਹ ਨੂੰ ਇਹ ਵਾਲੀ ਵੀਡੀਓ ਪੈਣੀ ਹੈ, ਜਾਣੀ ਅੱਜ ਸੰਡੇ 23 ਤਰੀਕ ਨੂੰ ਅਸੀਂ ਇੱਕ ਫਿਲਮ ਕਮਲੀ ਦਾ ਵਿਆਹ ਆਪਣੇ ਚੈਨਲ 'ਤੇ ਸਿੰਘ ਧਾਦਲੀ ਮੂਵੀਜ਼ 'ਤੇ ਰਿਲੀਜ਼ ਕਰਾਂਗੇ 9 ਵਜੇ। ਸੋ ਸਾਰੇ ਦੇਖਿਓ, ਬਹੁਤ ਵਧੀਆ ਆ, ਫਨੀ ਆ, ਕਮੇਡੀ ਆ ਫਿਲਮ, ਜਿਹਦੇ ਵਿੱਚ ਮੈਂ, ਮੇਰੀ ਵਾਈਫ ਖੁਸ਼ੀ ਤੇ ਸੱਬੀ ਮੈਡਮ, ਉਹਨਾਂ ਨੇ ਕੰਮ, ਸੌਰੀ, ਰੇਨੂ ਮੈਡਮ, ਰੇਨੂ ਮਹਿਰਾ ਜੀ, ਉਹਨਾਂ ਨੇ ਕੰਮ ਕੀਤਾ। ਤੇ ਇੱਕ ਫਿਲਮ ਅਸੀਂ, ਤੇ ਮੈਂ ਕਹਿ ਰਿਹਾ ਸੀ ਕਿ ਵਿੱਚ ਫੋਨ ਆ ਗਿਆ ਸੀ। ਅੱਜ 9 ਵਜੇ ਮੈਂ ਬਲੌਗ ਜਿਹੜਾ ਇਹ ਸੈਚਰਡੇ ਦਾ ਬਣਾ ਰਿਹਾ ਹਾਂ, ਯਾਨੀ ਕੱਲ੍ਹ ਨੂੰ 9 ਵਜੇ, ਤੇ ਅੱਜ ਅਪਲੋਡ ਹੋਊਗਾ ਬਲੌਗ ਇਹ, ਤੇ ਅੱਜ 9 ਵਜੇ ਫਿਲਮ ਕਮਲੀ ਦਾ ਵਿਆਹ ਆਊਗੀ ਤੇ ਉਹਨੂੰ ਸਾਰਿਆਂ ਨੇ ਦੇਖਣਾ ਤੁਸੀਂ। ਤੇ ਉਸ ਤੋਂ ਬਾਅਦ ਸਾਡਾ ਦੂਜਾ ਚੈਨਲ ਆ ਖੁਸ਼ੀ ਟੀਵੀ, ਤੇ ਉਹ ਚੈਨਲ 'ਤੇ ਵੀ ਸਾਡੀ ਫਿਲਮ ਦਾ ਦੂਜਾ ਪਾਰਟ ਅੱਜ ਮਿੱਠੜੇ, ਬਹੁਤ ਸੋਹਣਾ ਕੰਸੈਪਟ ਆ ਉਹ ਵੀ ਮਿੱਠੜੇ, ਸਾਡੀ ਉਹ ਵੀ ਸੀਰੀਜ਼ ਰੱਖੋ ਤੁਸੀਂ, ਹੈ ਨਾ, ਬਹੁਤ ਸੋਹਣੀ ਆ। ਤੇ ਉਹ ਮੇਰੀ ਵਾਈਫ ਖੁਸ਼ੀ ਨੇ ਲਿਖੀ ਆ ਉਹ ਵੀ, ਤੇ ਇਹ ਜਿਹੜੀ ਕਮਲੀ ਦਾ ਵਿਆਹ ਇਹ ਵੀ ਉਹਨੇ ਲਿਖਿਆ। ਬਹੁਤ ਸੋਹਣੇ ਕੰਸੈਪਟ ਦੋਨੇ। ਤੇ ਉਹ ਖੁਸ਼ੀ ਟੀਵੀ 'ਤੇ ਵੀ ਤਕਰੀਬਨ 9 ਵਜੇ ਅਸੀਂ ਰਿਲੀਜ਼ ਕਰ ਦਾਂਗੇ, ਤੇ ਉਹ ਵੀ ਤੁਸੀਂ ਜ਼ਰੂਰ ਦੇਖਣਾ ਸਾਰਿਆਂ ਨੇ। ਉਹ ਵਧੀਆ ਇੱਕ ਸੀਰੀਅਸ ਕਹਿ ਸਕਦੇ ਹਾਂ ਸਟੋਰੀ ਆ, ਉਹ ਕੰਸੈਪਟ ਆ, ਤੇ ਉਹ ਜਾਣੀ ਬਹੁਤ ਵਧੀਆ ਆ ਉਹ ਵੀ ਕੰਸੈਪਟ, ਉਹ ਵੀ ਤੁਸੀਂ ਜ਼ਰੂਰ ਦੇਖਣਾ ਆ। ਉਸ ਚੈਨਲ ਜਾ ਕੇ ਉਸ ਚੈਨਲ ਨੂੰ ਸਬਸਕ੍ਰਾਈਬ ਕਰਿਓ ਸਾਰੇ ਜਾਣੇ, ਖੁਸ਼ੀ ਟੀਵੀ ਨੂੰ ਸ਼ੇਅਰ ਕਰਿਓ। ਤੇ ਬਾਕੀ ਉਮੀਦ ਆ ਤੁਹਾਨੂੰ ਪਸੰਦ ਆਊਗੀ। ਤੇ ਲਾਣੇਦਾਰ ਸਾਡੀ ਵੈਬ ਸੀਰੀਜ਼ ਬਹੁਤ ਸੋਹਣੀ ਆ, ਉਹ ਵੀ ਬਹੁਤ ਸੋਹਣੀ ਸਟੋਰੀ ਆ, ਉਹ ਦੇਖੇ। ਤੇ ਉਸ ਤੋਂ ਬਾਅਦ ਇੱਕ ਹੋਰ ਸਟੋਰੀ ਲਿਖ ਰਹੇ ਹਾਂ। ਤੇ ਹੁਣ ਸਾਨੂੰ ਐਂ ਆ ਵੀ ਅਸੀਂ ਲਗਾਤਾਰ ਕੰਮ ਕਰੀਏ, ਕਿਉਂਕਿ ਬਹੁਤ ਜ਼ਿਆਦਾ ਗੈਪ ਪੈ ਗਿਆ ਸੀ। ਸੋ ਗੈਪ ਪੈਣ ਦਾ ਵੀ ਇੱਕ ਕਾਰਨ ਸੀ। ਤੇ ਚਲੋ, ਹੁਣ ਦੁਬਾਰਾ ਸ਼ੁਰੂ ਕੀਤਾ ਕੰਮ, ਤੇ ਉਮੀਦ ਆ ਤੁਹਾਨੂੰ ਪਸੰਦ ਆਊਗਾ। ਤੇ ਜ਼ਰੂਰ ਦੇਖਣਾ ਤੁਸੀਂ ਸਾਰਿਆਂ ਨੇ ਕਮਲੀ ਦਾ ਵਿਆਹ ਤੇ ਮਿੱਠੜੇ, 23 ਤਰੀਕ ਨੂੰ 9 ਵਜੇ ਉਹ ਅਪਲੋਡ ਹੋ ਜਾਣਗੀਆਂ। ਤੇ ਉਸ ਤੋਂ ਇਲਾਵਾ ਸਾਡਾ ਸ਼ੂਟ ਆ 23 ਤਰੀਕ ਦਾ ਹੀ ਲਾਣੇਦਾਰ ਦਾ। ਤੇ ਬਾਕੀ ਉਮੀਦ ਆ ਮੈਨੂੰ ਕਿ ਤੁਹਾਨੂੰ ਜ਼ਰੂਰ ਪਸੰਦ ਆਉਣਗੇ। ਬਾਕੀ ਆ ਕਣਕਾਂ ਨੂੰ ਪਾਣੀ ਲਾਇਆ ਸੀ ਤੇ ਹਨੇਰੀ ਬਹੁਤ ਚੱਲੀ ਆ, ਤੇ ਹਨੇਰੀ ਚੱਲਣ ਨਾਲ ਜਿਹੜੀਆਂ ਕਣਕਾਂ ਨੇ ਉਹ ਵੀ ਡਿੱਗ ਗਈਆਂ ਨੇ। ਤੁਹਾਨੂੰ ਦਿਖਾਨਾ ਮੈਂ, ਆਹ ਕਣਕ ਡਿੱਗੀ ਹੋਈ ਆ ਇੱਧਰ, ਆਹ ਮੋਟਰ ਤੋਂ ਪਰੇ ਵੀ ਡਿੱਗੀ ਆ, ਇਸ ਤੋਂ ਪਰੇ ਮੱਕੀ ਲਾਈ ਹੋਈ ਆ। ਇਹ ਚੀਜ਼ ਹੁੰਦੀ ਉਹ ਆ, ਕਣਕਾਂ ਨੂੰ ਪਾਣੀ ਲੱਗ ਜਾਂਦੇ ਆ, ਅੱਗੇ ਮੌਸਮ ਫਿਰ ਥੋੜ੍ਹਾ ਜਿਹਾ ਖਰਾਬ ਹੋਏ ਜਾਂਦੇ ਆ, ਹਰ ਵਾਰ ਹੁੰਦੇ ਆ, ਕਣਕਾਂ ਡਿੱਗ ਜਾਂਦੀਆਂ ਨੇ ਫਿਰ। ਚਲੋ ਬਾਕੀ ਰੱਬ ਮਿਹਰ ਰੱਖੇ। ਮੈਂ ਇੱਕ ਵੀਡੀਓ ਵੀ ਦੇਖੀ ਸੀ, ਕਈ ਥਾਂ 'ਤੇ ਗੜੇ ਵੀ ਪਏ ਨੇ ਸ਼ਾਇਦ, ਮੈਨੂੰ ਲੱਗਦਾ ਆ। ਮੈਂ ਇੱਕ ਰੀਲ ਦੇਖੀ ਸੀ, ਸ਼ਾਇਦ ਪੁਰਾਣੀ ਹੋਵੇ, ਮੈਨੂੰ ਪਤਾ ਨਹੀਂ। ਬਾਕੀ ਰੱਬ ਸੁੱਖ ਰੱਖੇ ਹੈ ਨਾ, ਤੇ ਕਦੇ ਵੀ ਮਾਰ ਨਾ ਪਵੇ। ਤੇ ਬਾਕੀ ਤੁਹਾਨੂੰ ਪਤਾ ਹੀ ਆ ਕਿਸਾਨਾਂ ਦਾ, ਜਿਹੜੇ ਕਿਸਾਨ ਬਾਰਡਰਾਂ 'ਤੇ ਵੀ ਬੈਠੇ ਨੇ, ਆਪਣੇ ਹੱਕਾਂ ਲਈ ਲੜਦੇ ਨੇ। ਥੋੜ੍ਹਾ ਹੁੰਦਾ ਕਿਸਾਨਾਂ ਨਾਲ ਇਹੀ ਹੈ, ਕਿਸਾਨਾਂ ਦੇ ਨਾ ਜਿਹੜੇ ਇਹੀ 6 ਮਹੀਨੇ ਦੀ ਫਸਲ ਹੀ ਹੁੰਦੀ ਆ, ਕਮਾਈ ਦਾ ਸਾਧਨ, ਜਿਹੜੇ ਖੇਤੀ ਕਰਦੇ ਨੇ। ਸੋ ਰੱਬ ਵਧੀਆ ਇਹਨਾਂ ਨੂੰ ਹੈ ਨਾ ਵੀ ਵਧੀਆ ਦੇਵੇ, ਕੋਈ ਮਾਰ ਨਾ ਪਵੇ ਕੁਦਰਤ ਦੀ। ਤੇ ਹੁਣ ਜਿੱਦਾਂ ਆਹ ਮੀਂਹ ਪੈ ਗਏ, ਪਾਣੀ ਲੱਗੇ ਤੇ ਹਵਾ ਹਨੇਰੀਆਂ ਚੱਲੀਆਂ, ਡਿੱਗ ਗਈਆਂ ਕਣਕਾਂ। ਸੋ ਜ਼ਿਆਦਾ ਨਹੀਂ ਗਿਰੀਆਂ ਹੈਗੀਆਂ ਲੋਕਾਂ ਦੀ, ਚਲੋ ਕਈਆਂ ਨੇ ਨਹੀਂ ਪਾਣੀ ਲਾਏ। ਤੇ ਬਸ ਰੱਬ ਨਾ ਮਾਰ ਮਾਰੇ। ਤੇ ਚਲੋ ਜੀ, ਹੁਣ ਘਰ ਨੂੰ ਚੱਲਦੇ ਹਾਂ, ਘਰੇ ਜਾ ਕੇ ਦੇਖਦੇ ਹਾਂ। ਕੱਲ੍ਹ ਦਾ ਸ਼ੂਟ ਵੀ, ਉਹਦੀ ਵੀ ਤਿਆਰੀ ਕਰਨੀ ਆ, ਸਕ੍ਰਿਪਟ ਰੈਡੀ ਆ, ਸਾਰਾ ਹੋ ਗਿਆ ਪ੍ਰਬੰਧ। ਬਾਕੀ ਹੁਣ ਜਾ ਕੇ ਦੇਖਦੇ ਹਾਂ ਘਰੇ।